ਅਕਾਲ ਤਖਤ ਸਾਹਿਬ ਦੇ ਅੱਗੇ ਬੈਠੇ ਹੋਏ ਸੀ ਤੇ ਇਧਰੋਂ ਸ਼ੀਆ ਮੁਸਲਮਾਨ ਆਪਣਾ ਆਪਣਾ ਤਾਜ਼ੀਆ ਮੁਹੱਰਮ ਦਾ ਜਲੂਸ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਅੱਲਾਹੁ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਤੇ ਅਕਾਲੀ ਫੂਲਾ ਸਿੰਘ ਨੇ ਆਪਣੇ ਜਥੇ ਦੇ ਤਿੰਨ ਸਿੰਘਾਂ ਨੂੰ ਉਹਨਾਂ ਕੋਲ ਭੇਜਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਖੁਦਾ ਦੀ ਬੰਦਗੀ ਇਬਾਦਤ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇੱਥੇ ਸਾਡਾ ਦੀਵਾਨ ਸਜਿਆ ਹੋਇਆ ਹੈ ਕਿ ਸਾਡੀ ਇਕਾਗਰਤਾ ਭੰਗ ਹੋ ਰਹੀ ਹੈ, ਕਿ ਤੁਸੀਂ ਇੱਥੇ ਨਾ ਲਾਓ, ਤੁਸੀਂ ਕਿਸੇ ਹੋਰ ਬੰਨੇ ਜਾ ਕੇ ਲਗਾ ਲਓ। ਪਰ ਉਹ ਸ਼ੀਆ ਮੁਸਲਮਾਨ ਹੰਕਾਰ ਵਿੱਚ ਆਏ ਹੋਏ ਸੀ। ਉਹ ਸੋਚਦੇ ਸੀ ਕਿ ਅਸੀਂ ਏਡੀ ਵੱਡੀ ਹਕੂਮਤ ਦੇ ਅੰਡਰ ਕੰਮ ਕਰਦੇ ਹਾਂ ਕਿ ਸਾਨੂੰ ਕਿਸੇ ਦੀ ਪਰਵਾਹ ਨਹੀਂ। ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਤਿੰਨਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਦੀ ਦਸਤਾਰ ਲਾਹ ਦਿੱਤੀ ਤੇ ਜਦੋਂ ਇਹ ਗੱਲ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗੀ ਤੇ ਸਾਡੇ ਇੱਕ ਸਿੰਘ ਦੀ ਦਸਤਾਰ ਲਾਹ ਦਿੱਤੀ ਆ, ਤੇ ਅਕਾਲੀ ਫੂਲਾ ਸਿੰਘ ਆਪਣੇ ਸਿੰਘਾਂ ਨੂੰ ਲੈ ਕੇ ਗਿਆ ਤੇ ਉਹਨਾਂ ਦੇ ਮੁਸਲਮਾਨਾਂ ਦੇ ਸਾਰੇ ਗਾਟੇ ਲਾਹ ਦਿੱਤੇ ਤੇ ਉਹਨਾਂ ਸੱਤਰ ਵਿਛਾ ਦਿੱਤੇ।